ਜੇ ਮੋਦੀ ਦੇ ਖਿਲਾਫ Kejariwal ਲੜੇ ਸੀ ਤਾਂ Punjab ਦੇ ਮੋਦੀ ਦੇ ਖਿਲਾਫ jassi jasraj ਬਠਿੰਡੇ ਲੜਿਆ ਸੀ, ਤਾਂ Punjab ਦੇ ਮੋਦੀ ਦੇ ਖਿਲਾਫ jassi jasraj ਬਠਿੰਡੇ ਲੜਿਆ ਸੀ। ਪਿੰਡਾਂ ਦੇ ਪਿੰਡਾਂ ਨੇ ਕਹਿਤਾ ਸੀ, ਜੱਸੀ ਤੇਰਾ ਲੀਡਰ ਹੀ ਸੀਰੀਅਸ ਨਹੀਂ ਹੈਗਾ, ਜੇ ਤੇਰਾ ਲੀਡਰ ਹੀ ਆ ਜੇ, Bhagwant Mann ਇੱਕ ਚੱਕਰ ਲਾ ਦੇ, ਬਜ਼ੁਰਗ ਕਹਿੰਦੇ ਸੀ ਸਾਰੇ ਪਿੰਡ ਦੀ ਵੋਟ ਪਵਾ ਦਾਂਗੇ। ਮੈਂ Bhagwant ਨੂੰ ਕਹਿੰਦਾ ਰਿਹਾ, ਮਹਾਂ ਬਾਈ ਆ ਜਾ, ਤੇਰੀ ਲੋੜ ਹੈ, ਤੂੰ ਤਾਂ ਜਿੱਤਿਆ ਪਿਆ। ਜਦੋਂ ਬਠਿੰਡੇ ਦੇ ਬਾਰਡਰ ਏਰੀਏ ਦੇ ਪਿੰਡਾਂ ਕੋਲ ਆਉਣਾ ਤਾਂ ਸਾਡੇ ਵੱਲ ਵੀ ਗੇੜਾ ਮਾਰ ਦੇ, ਮਹਾਂ ਮੇਰੀ ਇੱਜ਼ਤ ਰਹਿ ਜੂ। ਨਾ ਜੀ, ਇੱਕ ਟਿਕਟ ਪਿੱਛੇ ਕੁੱਤਾ ਨਹੀਂ ਬਣ ਸਕਦਾ jassi jasraj, ਇੱਕ ਟਿਕਟ ਪਿੱਛੇ ਕੁੱਤਾ ਨਹੀਂ ਬਣ ਸਕਦਾ jassi jasraj. ਪੰਜ ਕਰੋੜ ਰੁਪਏ ਦਾ ਇੱਕ ਵਾਰ ਜੇ ਤੁਸੀਂ ਪਲੇ ਕੀਤਾ ਸਾਡਾ ਗਾਣਾ ਕਿਤੇ ਵੀ, ਅਸੀਂ ਤੁਹਾਡੇ ਤੇ ਦਾਅਵਾ ਠੋਕਾਂਗੇ, ਅਸੀਂ ਤੁਹਾਡੇ ਤੇ ਦਾਅਵਾ ਠੋਕਾਂਗੇ।
ਆਮ ਆਦਮੀ ਪਾਰਟੀ ਨੂੰ ਇੱਕ ਤੋਂ ਬਾਅਦ ਇੱਕ ਹੋਰ ਵੱਡਾ ਝਟਕਾ ਲੱਗਿਆ ਹੈ ਤੇ ਹੁਣ ਝਟਕਾ ਦਿੱਤਾ ਹੈ jassi jasraj ਨੇ, ਜਿਨ੍ਹਾਂ ਨੇ ਆਪਦੀ ਮੁੱਢਲੀ ਮੈਂਬਰਸ਼ਿਪ ਤੋਂ ਅਸਤੀਫਾ ਦਿੱਤਾ ਹੈ। ਇੱਥੇ ਤੁਹਾਨੂੰ ਦੱਸ ਦਈਏ ਕਿ jassi jasraj, ਜਿਨ੍ਹਾਂ ਨੇ ਲੋਕ ਸਭਾ ਬਠਿੰਡਾ ਤੋਂ ਦੋ ਹਜ਼ਾਰ ਚੌਦਾਂ ਵਿੱਚ ਹਰਸਿਮਰਤ ਕੌਰ Badal ਖਿਲਾਫ ਚੋਣ ਲੜੀ ਸੀ ਤੇ ਹਾਰ ਦਾ ਸਾਹਮਣਾ ਕਰਨਾ ਪਿਆ ਸੀ, ਤੇ ਹੁਣ ਆਮ ਆਦਮੀ ਪਾਰਟੀ ਵਿੱਚ ਲਗਾਤਾਰ ਅਸਤੀਫਿਆਂ ਦਾ ਦੌਰ ਜਾਰੀ ਹੈ।
ਤੇ ਆਮ ਆਦਮੀ ਪਾਰਟੀ ਨੌ ਜਨਵਰੀ ਦੋ ਹਜ਼ਾਰ ਚੌਦਾਂ ਨੂੰ ਐਕਟਿਵਲੀ ਜੁਆਇਨ ਕੀਤੀ ਸੀ, ਜਦ ਕਿ ਪਹਿਲਾਂ ਵੀ ਮੈਂ ਅੰਨਾ ਹਜ਼ਾਰੇ ਮੂਵਮੈਂਟ ਤੋਂ ਲੈ ਕੇ ਅੰਨਾ ਹਜ਼ਾਰੇ ਜੀ ਦੀਆਂ ਜਾਂ ਕਿਸੇ ਹੋਰ ਦੀਆਂ ਸਾਰੀਆਂ ਪੋਸਟਸ ਸ਼ੇਅਰ ਕਰਦਾ ਰਿਹਾ ਆਪਣੇ ਫੈਨ ਪੇਜ ਤੇ। ਦੋ ਹਜ਼ਾਰ ਚੌਦਾਂ ਦੇ ਵਿੱਚ ਨੌ ਜਨਵਰੀ ਨੂੰ ਬਿਨਾਂ ਕੋਈ ਟਿਕਟ ਲਏ ਆਮ ਆਦਮੀ ਪਾਰਟੀ 'ਚ ਆਏ ਸੀ। ਛੱਬੀ ਜਨਵਰੀ ਨੂੰ ਫੂਲਕਾ ਜੀ ਦੇ ਕਹਿਣ ਤੇ ਕਾਗਜ਼ ਭਰੇ ਸੀ ਆਮ ਆਦਮੀ ਪਾਰਟੀ ਦੇ ਵੀ ਜੱਸੀ ਅਨੰਦਪੁਰ ਸਾਹਿਬ ਤੋਂ ਤੂੰ ਕਾਗਜ਼ ਭਰ ਦੇ ਵੀ ਮੈਂ ਤੈਨੂੰ ਜਾਣਦਾ ਆ। Since two thousand nine me and Phoolka ji have worked. ਅਸੀਂ ਹਿਊਮਨ ਰਾਈਟਸ ਦੇ ਨਾਲ ਅਸੀਂ ਉੱਨੀ ਸੌ ਚੁਰਾਸੀ ਜੋ ਕਤਲੇਆਮ ਹੋਇਆ ਇਨਸਾਨੀਅਤ ਦਾ, ਸਿੱਖ ਕੌਮ ਦਾ ਸਾਡੇ ਦੇਸ਼ 'ਚ, ਉਹਦੇ ਲਈ ਅਸੀਂ ਕੰਮ ਕੀਤਾ ਸੀ। ਤਾਂ ਇੱਕ ਦੂਜੇ ਨੂੰ ਅਸੀਂ ਜਾਣਨ ਕਰਕੇ ਫੂਲਕਾ ਜੀ ਦੀ ਪ੍ਰੇਰਨਾ ਸਦਕਾ ਆਮ ਆਦਮੀ ਪਾਰਟੀ ਜੁਆਇਨ ਕਰਕੇ ਨੌ ਨੌ ਜਨਵਰੀ ਤੋਂ ਲੈ ਕੇ ਛੱਬੀ ਜਨਵਰੀ ਤੱਕ ਮੈਂ ਨਹੀਂ ਕਿਤੇ ਵੀ ਦਿਖਾਇਆ ਕਿ ਮੈਂ ਲੜਨਾ, ਪਰ ਫੂਲਕਾ ਜੀ ਕਹਿੰਦੇ ਰਹੇ ਜੱਸੀ ਜੀ ਤੁਸੀਂ ਜ਼ਰੂਰ ਅਨੰਦਪੁਰ ਸਾਹਿਬ ਤੋਂ ਕਾਗਜ਼ ਭਰੋ। ਅਨੰਦਪੁਰ ਸਾਹਿਬ ਤੋਂ ਕਾਗਜ਼ ਭਰੇ, ਅਨੰਦਪੁਰ ਸਾਹਿਬ ਤੋਂ ਟਿਕਟ ਮਿਲਦੀ ਹੈ ਹਿੰਮਤ Singh ਸ਼ੇਰਗਿੱਲ ਨੂੰ। ਅਸੀਂ ਆਮ ਆਦਮੀ ਪਾਰਟੀ ਦੇ ਲਈ ਮੈਂ ਉਦੋਂ ਵੀ ਇੱਕ ਗੀਤ ਇਨਕਲਾਬ ਦਿੱਤਾ ਮਾਰਚ ਦੇ ਵਿੱਚ, ਜਿਹੜਾ ਪੂਰੇ ਦੇਸ਼ ਦੇ ਵਿੱਚ ਸਾਰੀਆਂ ਲੋਕ ਸਭਾ ਸੀਟਾਂ ਤੇ ਜਿੱਥੇ ਜਿੱਥੇ ਆਮ ਆਦਮੀ ਪਾਰਟੀ ਚੋਣ ਲੜੀ ਸੀ, ਵਾਰਾਣਸੀ ਜਿੱਥੇ Arvind Kejariwal ਚੋਣ ਲੜੇ ਉੱਥੇ ਵੀ ਚੱਲਿਆ, ਤੇ ਜਿੱਥੇ ਅਮੇਠੀ ਕੁਮਾਰ ਵਿਸ਼ਵਾਸ ਚੋਣ ਲੜੇ ਉਹ ਖੁਦ ਕਹਿੰਦੇ ਸੀ ਕਿ ਜੱਸੀ ਮੈਂ ਤੁਹਾਡਾ ਗਾਣਾ, ਜਿੱਥੇ ਮੈਂ ਨਹੀਂ ਸੀ ਪਹੁੰਚ ਪਾਉਂਦਾ ਅਮੇਠੀ ਦੇ ਵਿੱਚ, ਕਹਿੰਦੇ ਮੈਂ ਤੁਹਾਡਾ ਗਾਣਾ, ਮੈਂ ਕਹਤਾ ਥਾ ਯਾਰ ਉਸ ਲੜਕੇ ਕਾ ਗਾਣਾ ਲਗਾ ਦੋ ਜੱਸੀ ਕਾ, ਵੀ ਉਸ ਗਾਣੇ ਮੇਂ ਸਭ ਕੁਛ ਹੀ ਹੈ ਜੋ ਮੈਂਨੇ ਕਹਿਣਾ ਹੈ। ਉਹ ਹਿੰਦੀ 'ਚ ਗਾਣਾ ਸੀਗਾ, ਉਹ ਸਾਰੀਆਂ ਲੋਕ ਸਭਾਵਾਂ ਤੇ ਚੱਲਿਆ। ਉਸ ਤੋਂ ਬਾਅਦ ਵੀ ਕਿਉਂਕਿ ਐਜ਼ ਐਨ ਆਰਟਿਸਟ ਮੇਰਾ ਫਰਜ਼ ਬਣਦਾ ਸੀ ਮੈਂ ਆਪਣੀ ਕਲਮ ਰਾਹੀਂ, ਮੈਂ ਆਪਣੀ ਆਵਾਜ਼ ਰਾਹੀਂ ਜੋ ਦੇ ਸਕਦਾ ਸੀ ਉਸ ਰੈਵੋਲੂਸ਼ਨ ਨੂੰ ਉਹ ਦਿੱਤਾ। ਫਿਰ ਸਾਨੂੰ ਤਿੰਨ ਜਾਂ ਚਾਰ ਅਪ੍ਰੈਲ ਨੂੰ ਟਿਕਟ ਮਿਲਦੀ ਹੈ ਬਠਿੰਡਾ ਤੋਂ।
ਜਿਹੜਾ ਕਿ ਮੇਰਾ ਏਰੀਆ ਨਹੀਂ ਸੀਗਾ ਬਠਿੰਡਾ, ਨਾ ਮੇਰੇ ਉੱਥੇ ਕੋਈ ਸਕੂਲਿੰਗ ਹੋਈ ਹੈ, ਨਾ ਮੇਰੇ ਕੋਈ ਉੱਥੇ ਨਾਨਕੇ ਨੇ, ਨਾ ਕੋਈ ਮੇਰੀ ਰਿਸ਼ਤੇਦਾਰੀ ਹੈ, ਨਾ ਕੋਈ ਇੰਨੇ ਜ਼ਿਆਦਾ ਮੇਰਾ ਕੋਈ ਫਰੈਂਡ ਸਰਕਲ ਸੀਗਾ। ਸਿਰਫ ਸ਼ੋਜ਼ ਕਰਨ ਜ਼ਰੂਰ ਜਾਂਦੇ ਸੀ। ਸਾਨੂੰ ਜਦੋਂ ਬਠਿੰਡਾ ਤੋਂ ਥਾਪੜਾ ਦਿੱਤਾ, ਕਹਿੰਦੇ ਜੀ ਜਿਹੜੇ ਵੱਡੇ ਲੀਡਰ ਹੈ ਉਹਨਾਂ ਚੋਂ ਕੋਈ ਵੀ ਹਰਸਿਮਰਤ Badal ਤੇ ਮਨਪ੍ਰੀਤ Badal ਦੇ ਵਿਰੁੱਧ ਲੜਨ ਨੂੰ ਤਿਆਰ ਨਹੀਂ। ਤੇ ਮੈਂ ਇੱਕ ਵਾਰ ਨਹੀਂ ਸੋਚਿਆ, ਮੈਂ ਸਿੱਧਾ Kejariwal ਸਾਹਿਬ ਨੂੰ ਕਿਹਾ ਕਿ ਜੀ ਮੇਰੀ ਹਾਂ ਹੈ ਵੀ ਮੈਂ ਲੜਾਂਗਾ। ਵੀ ਜ਼ਰੂਰੀ ਨਹੀਂ ਹੁੰਦਾ ਹਰ ਲੜਾਈ ਜਿੱਤਣ ਲਈ ਲੜੀ ਜਾਵੇ, ਇੱਕ ਕ੍ਰਾਂਤੀ ਜਿਉਂਦੀ ਰਹਿ ਜੇ, ਇੱਕ ਯੂਥ ਦਾ ਜਿਹੜਾ ਉਦੋਂ ਜਲੋ ਜਲਾਲ ਸੀ, ਜਿਹੜਾ ਜੋਸ਼ ਸੀ, ਉਹ ਜਿਉਂਦਾ ਰਹਿ ਜੇ, ਉਹਨੂੰ ਇੱਕ ਹੋਰ ਥਾਪੜਾ ਦੇਣ ਲਈ ਅਸੀਂ ਆਪਣੇ ਕੈਰੀਅਰ, ਜਦ ਕਿ ਤੁਹਾਨੂੰ ਵੀ ਪਤਾ ਵੇ ਬਾਦਲਾਂ ਦੀ ਸਰਕਾਰ ਸੀ ਉਦੋਂ, ਤੇ ਬਾਦਲਾਂ ਦੇ ਗੜ੍ਹ ਦੇ ਵਿੱਚ ਹੀ ਕੋਈ ਕਲਾਕਾਰ ਗਾਣਿਆਂ 'ਚ ਜਿੰਨਾ ਮਰਜ਼ੀ ਕੋਈ ਚੀਕਾਂ ਮਾਰ ਲੇ, ਚੱਕ ਦਾਂਗੇ, ਮਾਰ ਦਾਂਗੇ, ਆਹ ਕਰ ਦਾਂਗੇ, ਉਹ ਕਰ ਦਾਂਗੇ, ਪਰ practically nobody dares to stand against the chief minister. ਤੇ jassi jasraj ਉੱਥੇ ਜਾ ਕੇ ਲੜਿਆ, ਇਮਾਨਦਾਰੀ ਨਾਲ ਲੜੇ ਆ। Sukhbir Badal ਤੋਂ ਲੈ ਕੇ Parkash Singh Badal ਤੋਂ ਲੈ ਕੇ ਹਰਸਿਮਰਤ Badal, ਮਜੀਠੀਆ, ਉਹ ਸਾਰੇ ਕਹਿੰਦੇ ਅਸੀਂ ਜੀ ਗੁਰੂ ਦੀ ਆਗਿਆ ਨਾਲ ਕਰਦੇ ਆ। ਉਹਨਾਂ ਚੋਂ ਇੱਕ ਬੰਦਾ ਕਹਿ ਦੇ ਵੀ ਭਾਈ ਤੁਹਾਡੀ ਇੱਕ ਪੰਜੀ ਵੀ ਚੱਕੀ ਹੋਵੇ। ਜੇ ਮੋਦੀ ਦੇ ਖਿਲਾਫ Kejariwal ਲੜੇ ਸੀ ਤਾਂ Punjab ਦੇ ਮੋਦੀ ਦੇ ਖਿਲਾਫ jassi jasraj ਬਠਿੰਡੇ ਲੜਿਆ ਸੀ। ਅਸੀਂ ਤਨ ਮਨ ਧਨ ਤੋਂ ਲੜੇ। Arvind Kejariwal ਨੇ, ਜਿਨ੍ਹਾਂ ਨੇ ਸਾਰੇ Punjab ਦਾ ਚੱਕਰ ਦਸ, ਗਿਆਰਾਂ, ਬਾਰਾਂ ਅਪ੍ਰੈਲ ਨੂੰ ਉਹਨਾਂ ਦਿਨਾਂ ਚਲਾਇਆ ਸੀ ਦੋ ਹਜ਼ਾਰ ਚੌਦਾਂ 'ਚ, ਬਟ ਉਹ ਬਠਿੰਡੇ ਨਹੀਂ ਆਏ ਤੇ ਪੱਚੀ ਕਿਲੋਮੀਟਰ ਦੂਰ ਸੁਨਾਮ ਤੋਂ, ਬਠਿੰਡੇ ਦੀ ਹੱਦ ਤੋਂ ਉਹ ਵਾਪਸ ਮੁੜ ਗਏ। ਕਹਿੰਦੇ ਜੱਸੀ ਜੀ ਮੈਂ ਆ ਨਹੀਂ ਪਾਊਂਗਾ ਜੀ, ਆਪਕੇ ਸ਼ਡਿਊਲ ਮੇਂ ਨਹੀਂ ਹੈ। ਮੈਂ ਉਹਨਾਂ ਨੂੰ ਉਦੋਂ ਵੀ ਕਿਹਾ ਸੀਗਾ ਦਰਬਾਰ ਸਾਹਿਬ ਬੈਠ ਕੇ Kejariwal ਸਾਹਿਬ ਨੂੰ, ਮੈਂ ਕਿਹਾ ਜੀ ਲੋਕਾਂ ਦਾ ਗੁੱਸਾ ਬਾਦਲਾਂ ਪ੍ਰਤੀ ਹੈ, ਲੋਕਾਂ ਦਾ ਗੁੱਸਾ Badal ਸਰਕਾਰ ਦੀਆਂ ਨੀਤੀਆਂ ਪ੍ਰਤੀ ਹੈ, ਲੋਕਾਂ ਦਾ ਗੁੱਸਾ ਬਾਦਲਾਂ ਵੱਲੋਂ ਕੀਤੀ ਲੁੱਟ ਖਸੁੱਟ ਜ਼ੁਲਮ ਦੇ ਵਿਰੁੱਧ ਹੈ। ਤੇ ਜੇ ਤੁਸੀਂ ਬਾਦਲਾਂ ਦੇ ਰਾਜ ਵਿੱਚ ਬਠਿੰਡਾ ਨਹੀਂ ਆਓਗੇ, ਜਿੱਥੇ ਲੋਕ ਹਰਸਿਮਰਤ Badal ਨੂੰ ਹਾਰਦਾ ਦੇਖਣਾ ਚਾਹੁੰਦੇ ਆ, ਤਾਂ ਸਾਡਾ ਵੋਟ ਬੈਂਕ ਸਾਰੇ ਪਾਸੇ ਘਟੂਗਾ, ਸਾਨੂੰ ਨੁਕਸਾਨ ਹੋਊਗਾ। ਬਟ Kejariwal ਸਾਹਿਬ ਨੇ ਦਰਬਾਰ ਸਾਹਿਬ 'ਚ ਬੈਠ ਕੇ ਮੈਨੂੰ ਕਹਿ ਦਿੱਤਾ ਸੀ, ਕਹਿੰਦੇ ਵੀ देखो जी, जिन्होंने प्लान बनाया है जस्सी जी, उन्होंने सोच के ही बनाया होगा, अगर उन्होंने बठिंडा नहीं रखा तो मैं क्या कर सकता हूँ। मैं कहा जी वो प्लान वाले दिल्ली बैठे हैं, ये Punjab है। मैं कहा शतरंज में राजा मारा जाता है, प्यादों को मार के कोई सेलिब्रेट नहीं करता। चंदू माजरा या ढींडसा के खिलाफ लोगों का गुस्सा नहीं है, अनिल जोशी या बीजेपी के प्रति लोग नहीं कहते, लोग बादलों को कोसते हैं और बादलों के राज में लोग बादलों का पतन देखना चाहते हैं। ਪਰ Kejariwal ਸਾਹਿਬ ਨੇ ਸਾਡੀ ਇੱਕ ਨਹੀਂ ਸੁਣੀ, ਉਹ ਸੁਨਾਮ ਤੋਂ ਮੁੜੇ। Bhagwant Mann ਨੂੰ ਬਹੁਤ ਵਾਰੀ ਕਿਹਾ ਸੀ ਕਿ Bhagwant ਤੇਰੇ ਕੋਲ ਆ ਰਹੇ ਨੇ ਬਾਈ, ਸਾਡੇ ਕੋਲ ਅੱਧਾ ਘੰਟਾ ਹੀ ਲਵਾ ਦੇ। Bhagwant Mann ਦੀ ਸੀਟ ਜਿਹੜੀ ਕਿ ਪਹਿਲਾਂ ਹੀ ਹਵਾ ਬਣ ਚੁੱਕੀ ਸੀ ਤੇ ਉਹ ਜਿੱਤਣ ਦੇ ਕਿਨਾਰੇ ਸੀ, ਉੱਥੇ ਅੱਠ ਨੌ ਘੰਟੇ Bhagwant Mann ਨੇ ਉੱਥੇ ਉਲਝਾਈ ਰੱਖਿਆ ਉਹਨਾਂ ਨੂੰ, ਜਦ ਕਿ ਵੱਡਾ ਦਿਲ ਕਰਕੇ ਉਹ ਕ੍ਰਾਂਤੀ ਜਿਉਂਦੀ ਰਹਿ ਜਾਂਦੀ ਜੇ ਉਹ ਬਠਿੰਡੇ ਭੇਜ ਦਿੰਦਾ ਤੇ ਜਿਹੜੇ ਰਿਜ਼ਲਟ ਸੰਗਰੂਰ ਚ ਆਏ ਸੀ ਦੋ ਹਜ਼ਾਰ ਚੌਦਾਂ ਚ, ਜਿਹੜੇ ਉਹਦੇ ਗੁਆਂਢ ਫਰੀਦਕੋਟ ਚ ਆਏ ਸੀ, ਫਰੀਦਕੋਟ ਤੇ ਸੰਗਰੂਰ ਦੇ ਵਿਚਕਾਰ ਪੈਂਦਾ ਬਠਿੰਡਾ, ਇੱਦਾਂ ਕਿੱਦਾਂ ਹੋ ਸਕਦਾ ਵੀ ਉਰੇ ਮੀਂਹ ਪਵੇ ਤੇ ਠੰਡ ਬਠਿੰਡੇ ਨਾ ਜਾਵੇ, ਇੱਥੇ ਮੀਂਹ ਪਵੇ ਤੇ ਠੰਡ ਬਠਿੰਡੇ ਨਾ ਆਵੇ? ਜੇ ਉਸ ਬੈਲਟ ਦੇ ਵਿੱਚ ਹੀ ਕ੍ਰਾਂਤੀ ਆ ਰਹੀ ਸੀ, ਫਰੀਦਕੋਟ ਤੋਂ ਲੈ ਕੇ ਤੁਸੀਂ ਲਾ ਲਓ ਵੀ ਹਰਿੰਦਰ Singh ਖਾਲਸਾ ਫਤਿਹਗੜ੍ਹ ਸਾਹਿਬ, ਪਟਿਆਲਾ ਤੋਂ ਧਰਮਵੀਰ ਗਾਂਧੀ, ਸੰਗਰੂਰ ਤੋਂ Bhagwant Mann, ਉਧਰੋਂ ਫਰੀਦਕੋਟ ਤੋਂ ਪ੍ਰੋਫੈਸਰ ਸਾਧੂ Singh ਜਿੱਤੇ। ਇੱਦਾਂ ਕੀ ਗੱਲ ਸੀ ਕਿ ਬਠਿੰਡੇ ਉਹ ਕ੍ਰਾਂਤੀ ਥੋੜ੍ਹੀਆਂ ਵੋਟਾਂ ਲੈ ਪਾਈ? ਸਿਰਫ ਕਿਉਂਕਿ ਬਾਦਲਾਂ ਨੂੰ ਰੋਕ ਹਰਾਉਣਾ ਚਾਹੁੰਦੇ ਸੀ। ਪਿੰਡਾਂ ਦੇ ਪਿੰਡਾਂ ਨੇ ਕਹਿਤਾ ਸੀ, ਜੱਸੀ ਤੇਰਾ ਲੀਡਰ ਹੀ ਸੀਰੀਅਸ ਨਹੀਂ ਹੈਗਾ, ਜੇ ਤੇਰਾ ਲੀਡਰ ਹੀ ਆ ਜੇ, Bhagwant Mann ਇੱਕ ਚੱਕਰ ਲਾ ਦੇ, ਬਜ਼ੁਰਗ ਕਹਿੰਦੇ ਸੀ ਸਾਰੇ ਪਿੰਡ ਦੀ ਵੋਟ ਪਵਾ ਦਾਂਗੇ। ਮੈਂ Bhagwant ਨੂੰ ਕਹਿੰਦਾ ਰਿਹਾ, ਮਹਾਂ ਬਾਈ ਆ ਜਾ, ਤੇਰੀ ਲੋੜ ਹੈ, ਤੂੰ ਤਾਂ ਜਿੱਤਿਆ ਪਿਆ, ਜਦੋਂ ਬਠਿੰਡੇ ਦੇ ਬਾਰਡਰ ਏਰੀਏ ਦੇ ਪਿੰਡਾਂ ਕੋਲ ਆਉਣਾ ਤਾਂ ਸਾਡੇ ਵੱਲ ਵੀ ਗੇੜਾ ਮਾਰਦੇ, ਮਹਾਂ ਮੇਰੀ ਇੱਜ਼ਤ ਰਹਿ ਜੂ। ਨਾ ਜੀ। ਉਸ ਤੋਂ ਬਾਅਦ ਦੋ ਹਜ਼ਾਰ ਚੌਦਾਂ ਤੋਂ ਬਾਅਦ ਦੋ ਹਜ਼ਾਰ ਚੌਦਾਂ, ਪੰਦਰਾਂ, ਸੋਲਾਂ ਅਸੀਂ ਈਮੇਲਸ ਲਿਖੀਆਂ ਨੇ Arvind Kejariwal ਨੂੰ, ਪਰ ਸਾਡੀ ਕਿਸੇ ਈਮੇਲ ਦਾ ਜਵਾਬ ਨਹੀਂ ਆਇਆ। ਦੋ ਹਜ਼ਾਰ ਪੰਦਰਾਂ ਦੇ ਵਿੱਚ ਜਦੋਂ Arvind Kejariwal ਜੀ ਦੀ ਦੁਬਾਰਾ ਸਰਕਾਰ ਬਣੀ ਹੈ, ਉਸ ਸਰਕਾਰ ਦੇ ਵਿੱਚ jassi jasraj ਦਾ ਯੋਗਦਾਨ ਵੱਡੇ ਤੋਂ ਵੱਡੇ ਚੈਨਲਾਂ ਨੇ ਵੀ ਮੰਨਿਆ ਕਿ ਜੱਸੀ ਤੁਸੀਂ, ਕੁਮਾਰ ਵਿਸ਼ਵਾਸ, Bhagwant Mann ਤੇ ਇੱਕ ਵਿਸ਼ਾਲ ਦਦਲਾਨੀ, ਕਹਿੰਦੇ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ, ਕਿਉਂਕਿ ਤੀਜੀ ਵਾਰ ਇਲੈਕਸ਼ਨ ਦਿੱਲੀ 'ਚ ਹੋ ਰਹੀ ਸੀ। ਦੋ ਹਜ਼ਾਰ ਤੇਰਾਂ ਜਦੋਂ Kejariwal ਸਾਹਿਬ ਦੀ ਪਹਿਲੀ ਵਾਰ ਸਰਕਾਰ ਬਣੀ, ਦੋ ਹਜ਼ਾਰ ਚੌਦਾਂ ਲੋਕ ਸਭਾ ਤੇ ਦੋ ਹਜ਼ਾਰ ਪੰਦਰਾਂ 'ਚ ਦੁਬਾਰਾ ਫੇਰ ਵਿਧਾਨ ਸਭਾ ਦੀ ਇਲੈਕਸ਼ਨ ਹੋਈ ਸੀ ਦਿੱਲੀ ਦੇ ਵਿੱਚ। ਉਹ ਕਹਿੰਦੇ people were fed up with the political speeches, ਕਹਿੰਦੇ ਜਿਹੜੇ ਤੁਹਾਡੇ ਮਿਊਜ਼ੀਕਲ ਕੰਟੈਂਟ ਸੀ, ਜਿਹੜੀਆਂ ਤੁਹਾਡੀਆਂ ਵਾਈਬ੍ਰੈਂਟ ਸਪੀਚਸ ਸੀ, ਉਹਨਾਂ ਕਰਕੇ ਲੋਕ ਦੁਬਾਰਾ ਜਾਗੇ ਵੀ ਨਹੀਂ ਆਉਣਾ ਪੈਣਾ ਯਾਰ, ਇੱਕ ਵਾਰੀ ਫੇਰ Kejariwal ਨੂੰ ਚਾਂਸ ਦੇਣਾ। ਦੋ ਹਜ਼ਾਰ ਪੰਦਰਾਂ ਫਰਵਰੀ ਦੇ ਵਿੱਚ ਸਰਕਾਰ ਬਣਦੀ ਹੈ, Kejariwal ਦੇ ਮੰਤਰੀ ਨੇ, ਜਿੱਥੇ ਇਹਨਾਂ ਨੇ ਰਾਮਲੀਲਾ ਮੈਦਾਨ 'ਚ ਸਹੁੰ ਚੱਕੀ ਸੀ Kejariwal ਸਾਹਿਬ ਨੇ, ਇਹਨਾਂ ਦੇ ਮੰਤਰੀ ਨੇ ਸਾਡੇ ਪੈਰੀ ਹੱਥ ਲਾਏ ਸੀ, ਜੱਸੀ ਆਪਕਾ ਬਹੁਤ ਬੜਾ ਯੋਗਦਾਨ ਹੈ ਭਾਈ, ਆਪਕੇ ਪਾਵੇ ਕਾ ਬਹੁਤ ਬੜਾ ਯੋਗਦਾਨ ਹੈ। ਦੋ ਹਜ਼ਾਰ ਪੰਦਰਾਂ ਮਈ ਜਾਂ ਜੂਨ ਨੂੰ ਮੈਂ ਇਹਨਾਂ ਨੂੰ ਫਿਰ ਮੇਲ ਲਿਖਤੀ ਸੀ, ਕਿਉਂਕਿ ਆਪ ਹੁਦਰਾਪਣ ਸ਼ੁਰੂ ਹੋ ਗਿਆ ਸੀ ਕਿ ਮੈਨੂੰ ਤੁਹਾਡੀ ਐਮਪੀ ਐਮਐਲਏ ਦੀ ਸੀਟ ਨਹੀਂ ਚਾਹੀਦੀ, ਸੱਚ ਨੂੰ ਕਰੂਸੀਫਾਈ ਨਾ ਕਰੋ, ਸੱਚ ਦਾ ਕਤਲ ਨਾ ਕਰੋ, ਤੇ ਜੇ ਤੁਸੀਂ ਚਾਹੁੰਦੇ ਹੋ ਕਿ ਆਮ ਆਦਮੀ ਪਾਰਟੀ ਦੋ ਹਜ਼ਾਰ ਸਤਾਰਾਂ ਸਰਕਾਰ ਬਣਾਏ ਤਾਂ ਨੀਵੇਂ ਹੋ ਕੇ ਚੱਲੋ, ਹੋਛੇ ਹੋ ਕੇ ਨਾ ਚੱਲੋ, ਯੂਨਾਈਟਿਡ ਚੱਲੋ। ਬਟ ਦੋ ਹਜ਼ਾਰ ਪੰਦਰਾਂ ਦੇ ਵਿੱਚ ਹੀ ਤੁਸੀਂ ਦੇਖ ਲਓ ਧਰਮਵੀਰ ਗਾਂਧੀ ਤੇ ਹਰਿੰਦਰ ਖਾਲਸਾ ਜੀ ਨੂੰ ਕੱਢ ਦਿੱਤਾ ਗਿਆ, ਜਿਨ੍ਹਾਂ ਦਾ ਕਿਸੇ ਲੀਡਰ ਨੇ ਕਿਹਾ ਕਿ ਨਹੀਂ ਕਿਹਾ, ਪਰ ਮੇਰੇ ਕੋਲ ਈਮੇਲ ਸਬੂਤ ਨੇ। ਮੈਂ Kejariwal, ਸੰਜੇ Singh ਨੂੰ, ਸਭ ਨੂੰ ਕਿਹਾ ਕਿ ਤੁਸੀਂ ਇਹ ਬਜਰ ਗੁਨਾਹ ਕਰ ਰਹੇ ਹੋ। ਮੈਂ ਕਿਹਾ ਤੁਸੀਂ ਧਰਮਵੀਰ ਗਾਂਧੀ ਨੂੰ ਹਲਕੇ 'ਚ ਲੈ ਰਹੇ ਹੋ, ਉਹ ਬੰਦਾ ਅੱਜ ਤੁਹਾਨੂੰ ਲੱਗਦਾ ਹੋਊਗਾ ਵੀ ਕਿਆ ਕਰ ਲੇਗਾ, Kejariwal ਕੀ ਲਹਿਰ ਹੈ। ਮੈਂ ਕਿਹਾ ਧਰਮਵੀਰ ਗਾਂਧੀ ਪਿੱਛੇ ਜੇ ਇੱਕ ਏਰੀਏ, ਇੱਕ ਵਿਧਾਨ ਸਭਾ ਚੋਂ ਪੰਜ ਸੌ ਵੋਟ ਵੀ ਧਰਮਵੀਰ ਗਾਂਧੀ ਦੀ ਸੱਚਾਈ ਨਾਲ ਹੋਈ ਤਾਂ ਪੰਜ ਸੌ ਵੋਟ ਬਹੁਤ ਹੁੰਦੀ ਹੈ, ਇੱਕ ਵੋਟ ਤੋਂ ਜਿੱਤ ਹਾਰ ਤੈਅ ਹੋ ਜਾਂਦੀ ਹੈ। ਮੈਂ ਕਿਹਾ ਤੁਸੀਂ ਆਕੜ 'ਚ ਕਿ ਅਸੀਂ ਦਿੱਲੀ 'ਚ ਸਤਾਹਠ ਆ ਗਈਆਂ, ਉਸ ਆਕੜ 'ਚ ਮੈਂ ਕਿਹਾ ਬੰਦੇ ਦੁਤਕਾਰ ਰਹੇ ਹੋ, ਇਹ ਗਲਤ ਹੈ।
ਪਰ ਸਾਡੀ ਕਿਸੇ ਈਮੇਲ ਦਾ ਜਵਾਬ ਨਹੀਂ। ਅੰਦਰ ਖਾਤੇ ਅਸੀਂ ਦੋ ਹਜ਼ਾਰ ਚੌਦਾਂ, ਪੰਦਰਾਂ, ਸੋਲਾਂ 'ਚ ਈਮੇਲਾਂ ਕੀਤੀਆਂ। ਦੋ ਹਜ਼ਾਰ ਸੋਲਾਂ ਜਨਵਰੀ ਨੂੰ ਪਹਿਲੀ ਵਾਰੀ ਮੈਂ ਆਪਣੇ ਫੈਨ ਪੇਜ jassi jasraj ਤੇ ਓਪਨ ਹੋ ਕੇ ਪਬਲਿਕ 'ਚ ਵੀਡੀਓ ਪਾਇਆ ਵੀ ਨਹੀਂ, ਜਦੋਂ ਸਾਰੇ ਲੀਡਰ ਜਿਹੜੇ ਅੱਜ ਚਾਹੇ Sukhpal Khaira ਨੇ, ਚਾਹੇ ਗੁਰਪ੍ਰੀਤ ਘੁੱਗੀ ਹੈ, ਚਾਹੇ ਕੰਵਰ ਸੰਧੂ ਨੇ, ਤੇ ਜਿਹੜੇ ਹੋਰ ਜਿਨ੍ਹਾਂ ਨੂੰ ਟਿਕਟਾਂ ਮਿਲੀਆਂ, ਕੋਈ ਪੁਲਿਸ ਅਫਸਰ ਚੀਮਾ ਤੇ ਫਲਾਣਾ ਦਿਸ ਐਂਡ that, ਉਹ ਸਾਰੇ ਬਾਅਦ ਚ ਆਏ ਨੇ। ਉਹਨਾਂ ਦੇ ਆਉਣ ਤੋਂ ਪਹਿਲਾਂ jassi jasraj ਰਿਟਨ 'ਚ ਕਹਿ ਚੁੱਕਿਆ ਸੀ, Kejariwal ਜੀ ਤੁਹਾਡੀ ਐਮਪੀ ਐਮਐਲਏ ਦੀ ਸੀਟ ਲਈ ਮੈਂ ਸੱਚ ਕੁਰਬਾਨ ਨਹੀਂ ਕਰ ਸਕਦਾ। ਜਦੋਂ ਕਿ ਸਾਰੇ ਲੀਡਰ ਤਰਸ ਰਹੇ ਸੀ, ਜਗਮੀਤ ਬਰਾੜ ਵਰਗਿਆਂ ਦੇ ਵੀ ਬਿਆਨ ਆਉਂਦੇ ਸੀ ਕਿ ਸਾਨੂੰ ਲੈ ਲਓ, ਸਾਨੂੰ ਲੈ ਲਓ। ਅਸੀਂ ਕਹਿ ਰਹੇ ਸੀ ਨਾ, jassi jasraj ਦੀ ਬਣੀ ਬਣਾਈ ਟਿਕਟ ਸੀ ਇੱਥੇ ਖਰੜ ਤੋਂ, ਜਿਹੜੀ ਮਨੀਸ਼ ਸਿਸੋਦੀਆ ਨੇ ਪ੍ਰੋਮਿਸ ਕਰਤੀ ਸੀ ਦੋ ਹਜ਼ਾਰ ਚੌਦਾਂ 'ਚ ਲੋਕ ਸਭਾ ਇਲੈਕਸ਼ਨਾਂ ਤੋਂ ਬਾਅਦ। ਮੈਂ ਕਿਹਾ ਨਾ, ਇੱਕ ਟਿਕਟ ਪਿੱਛੇ ਕੁੱਤਾ ਨਹੀਂ ਬਣ ਸਕਦਾ jassi jasraj। ਜੋ ਸੱਚ ਹੈ ਉਹ ਮੇਰੇ Punjab ਨੂੰ ਦੱਸਣਾ ਟਾਈਮ ਤੇ ਜ਼ਰੂਰੀ ਹੈ। But nobody dare to listen, because ਉਹਨਾਂ ਦੇ ਘੋੜੇ ਭੱਜ ਰਹੇ ਸੀ ਕਿ ਆਮ ਆਦਮੀ ਪਾਰਟੀ ਜਿੰਦਾਬਾਦ ਜਿੰਦਾਬਾਦ 'ਚ ਹੀ ਲੋਕ ਜਿੱਤ ਲਾਂਗੇ। ਉਹਨਾਂ ਨੂੰ ਉੱਥੇ ਵੀ ਸਮਝ ਨਹੀਂ ਆਈ ਜਦੋਂ ਅਕਾਲੀਆਂ ਨੇ ਨਾਅਰਾ ਦਿੱਤਾ Punjab ਪੰਜਾਬੀਆਂ ਦਾ। ਇੰਨੇ ਨਾਅਰੇ ਦੇ ਵਿੱਚ ਹੀ ਸਮਝਾਇਆ ਜਾ ਰਿਹਾ ਸੀ ਕਿ ਆਮ ਆਦਮੀ ਪਾਰਟੀ ਪੰਜਾਬੀਆਂ ਦੀ ਨਹੀਂ ਹੈ। ਫਿਰ ਜੱਸੀ ਨੇ ਮੇਲ ਕੀਤੀ ਇਹਨਾਂ ਨੂੰ। ਉਹ ਮੈਂ ਕਿਹਾ ਇੰਨੇ ਇਸ਼ਾਰੇ ਤੋਂ ਹੀ ਸਮਝ ਲਓ, ਸਾਨੂੰ ਟਿਕਟ ਤੇ ਤੁਹਾਡੀ ਚਾਹੀਦੀ ਨਹੀਂ। ਇਹਨਾਂ ਨੂੰ ਇਹ ਸੀ ਵੀ ਜੱਸੀ ਟੁੱਟੂਗਾ, ਟੁੱਟ ਕੇ ਕਾਂਗਰਸ ਜਾਂ ਅਕਾਲੀਆਂ 'ਚ ਚੱਲ ਜੂਗਾ। ਇਹ ਨਹੀਂ ਕਿ ਸਾਨੂੰ ਬੀਜੇਪੀ, Akali ਜਾਂ ਕਾਂਗਰਸ ਦੀ ਆਫਰ ਨਹੀਂ ਸੀ, ਪਰ ਇੱਕ ਕ੍ਰਾਂਤੀ ਆ ਰਹੀ ਸੀ, ਇਲੈਕਸ਼ਨਾਂ ਆਮ ਨਹੀਂ ਸੀ। ਮੈਂ ਕਿਹਾ ਨਾ ਜੱਸੀ, ਬਥੇਰੇ ਲਾਲਚ ਪ੍ਰਲੋਭਨ ਦਿੱਤੇ ਗਏ। ਮੈਂ ਕਿਹਾ ਨਾ ਜੱਸੀ, ਬਥੇਰੇ ਆਲੇ ਦੁਆਲੇ ਲੋਕਾਂ ਨੇ ਕਿਹਾ ਕਿ ਤੇਰੀ ਇੱਜ਼ਤ ਤਾਂ ਕਰਦੇ ਨਹੀਂ ਯਾਰ, ਤੂੰ ਫੇਰ ਡਟਿਆ ਖੜਾ। ਮੈਂ ਕਿਹਾ ਨਾ, ਇਸ ਵਾਰ ਨਹੀਂ, ਇਸ ਵਾਰ ਉਹ ਗੰਦੀ ਸਿਆਸਤ ਨਹੀਂ ਹੋਏਗੀ। ਇਸ ਵਾਰ ਮੈਂ ਕਿਹਾ ਸਾਰੀ ਉਮਰ ਲਈ ਗੱਦਾਰੀ ਦਾ ਕਲੰਕ ਲੱਗੇਗਾ। ਅਸੀਂ ਫੇਰ ਡਟੇ, ਡਟ ਕੇ ਵੇਟ ਕੀਤੀ, ਲੋਕਾਂ ਦੀਆਂ ਐਨ ਆਰ ਆਈਜ਼ ਦੀਆਂ ਗਾਲਾਂ ਵੀ ਖਾਧੀਆਂ, ਉਹ ਤੂੰ ਫਲਾਣਾ ਪਤਾ ਨਹੀਂ ਕਿਹੜੇ ਲਾਲਚ ਨੂੰ ਬੋਲੀ ਜਾਂਦਾ, ਸਾਰਾ Punjab ਜਿੰਦਾਬਾਦ ਜਿੰਦਾਬਾਦ ਕਰਦਾ। ਮੈਂ ਕਿਹਾ ਤੁਸੀਂ ਬਾਹਰ ਬੈਠੇ ਹੋ, ਤੁਹਾਨੂੰ ਸੱਚ ਨਹੀਂ ਦਿਖ ਰਿਹਾ। ਤੁਹਾਨੂੰ ਸੰਜੇ ਦੁਰਗੇਸ਼ ਵੱਲੋਂ ਕੀਤੀ ਜਿਹੜੀ ਆਪ ਹੁਦਰਾਪਣਾ ਹੈ, ਜਿਹੜੀ ਉਹ ਜਲਾਲਤ ਇੱਥੇ ਸਿੱਖਾਂ ਨਾਲ ਕਰ ਰਹੇ ਆ, ਪੰਜਾਬੀਆਂ ਨਾਲ ਕਰ ਰਹੇ ਆ, ਤੁਹਾਨੂੰ ਐਨ ਆਰ ਆਈਆਂ ਨੂੰ ਦਿਖ ਨਹੀਂ ਰਹੀ, ਤੁਹਾਨੂੰ ਫੇਸਬੁੱਕ ਤੇ ਬੱਲੇ ਬੱਲੇ ਦਿਖ ਰਹੀ ਹੈ। ਇੱਕ ਦਿਨ ਯਾਦ ਕਰੋਗੇ ਵੀ ਮੁੰਡਾ ਸੱਚ ਕਹਿੰਦਾ ਸੀ। ਤੇ ਉਹੀ ਗੱਲ ਹੋਈ। ਅੱਜ ਤੁਸੀਂ ਦੇਖ ਲਓ ਕਿ ਦੋ ਹਜ਼ਾਰ ਸਤਾਰਾਂ ਦੇ ਵਿੱਚ ਇਲੈਕਸ਼ਨਾਂ ਤੋਂ ਇੱਕ ਮਹੀਨਾ ਪਹਿਲਾਂ Kejariwal ਸਾਹਿਬ ਨੂੰ ਫੇਰ jassi jasraj ਦੀ ਯਾਦ ਆਉਂਦੀ ਹੈ। ਉਹ ਫੇਰ ਬੁਲਾਉਂਦੇ ਨੇ jassi jasraj ਨੂੰ, ਆ ਜਾਓ ਜੀ, ਗਲਤੀ ਹੋ ਗਈ ਹਮਾਰੇ ਜੀ, ਸੰਜੇ ਦੁਰਗੇਸ਼ ਸੇ ਗਲਤੀ ਹੋ ਗਈ ਹੈ ਜੱਸੀ ਜੀ, ਆਪ ਤਾਂ ਹਮਾਰੇ ਬੱਬਰ ਸ਼ੇਰ ਹੋ। ਮੈਂ ਕਿਹਾ Kejariwal ਸਾਹਿਬ, ਤੁਹਾਡੀ ਅੱਖ ਤੇ ਜ਼ੁਬਾਨ ਤਾਂ ਪੜ੍ਹਦਾ ਮੈਂ, ਪਰ ਇਸ ਟਾਈਮ ਕਿ Punjab ਨੂੰ ਲੋੜ ਹੈ ਇੱਕ ਨਵੀਂ ਧਿਰ ਦੀ, ਕਿਉਂਕਿ ਦੋ ਭਲਵਾਨਾਂ ਤੋਂ ਲੋਕ ਮਾਰ ਖਾ ਚੁੱਕੇ ਹੈ। ਤੀਜੇ ਭਲਵਾਨ ਦੇ ਵੀ ਲੱਛਣ ਠੀਕ ਤਾਂ ਨਹੀਂ, ਪਰ ਇਹ ਦੋਨੋਂ ਹੋਰ ਜ਼ੁਲਮ ਨਾ ਕਰਨਾ, ਤੀਜੇ ਭਲਵਾਨ ਨੂੰ ਜਵਾਨ ਕਰਨਾ ਮੇਰੀ ਮਜਬੂਰੀ ਵੀ ਹੈ ਤੇ ਇਸ ਟਾਈਮ ਦੀ ਜ਼ਰੂਰਤ ਵੀ ਹੈ। ਤੇ jassi jasraj ਨੇ ਦੁਬਾਰਾ ਆਮ ਆਦਮੀ ਪਾਰਟੀ ਦੇ ਵਿੱਚ ਆਪਣਾ ਫੇਰ ਯੋਗਦਾਨ ਪਾਇਆ, ਫੇਰ ਸਾਰੀ ਜਗ੍ਹਾ ਆਪਣੀਆਂ ਸਪੀਚਿਸ ਕੀਤੀਆਂ। ਇੱਕ ਦਿਨ 'ਚ ਮੈਂ ਛੇ ਸੌ, ਛੇ ਸੌ, ਸੱਤ ਸੌ ਕਿਲੋਮੀਟਰ ਦੇ ਸਫ਼ਰ ਕੀਤੇ। ਅੰਮ੍ਰਿਤਸਰ ਤੋਂ ਕਹਿੰਦੇ ਸੀ ਪਟਿਆਲਾ ਚਲੇ ਜਾਓ, ਪਟਿਆਲਾ ਸੇ ਵਹਾਂ ਚਲੇ ਜਾਓ। ਉਹ ਮੈਂ ਕਿਹਾ ਮੈਨੂੰ ਅੰਮ੍ਰਿਤਸਰ 'ਚ ਹੀ ਰੱਖ ਲਓ। ਨਹੀਂ ਜੀ, ਕਹਤੇ ਸ਼ਡਿਊਲ ਬਣ ਚੁੱਕਾ ਹੈ। ਉਹ ਮੈਂ ਕਿਹਾ ਜਿੰਨਾ ਟਾਈਮ ਮੈਂ ਅੰਮ੍ਰਿਤਸਰ ਤੋਂ ਪਟਿਆਲਾ ਸਫ਼ਰ ਕਰਦਾ, ਜੇ ਤੁਸੀਂ ਮੈਨੂੰ ਸਾਰਾ ਦਿਨ ਅੰਮ੍ਰਿਤਸਰ 'ਚ ਯੂਟੀਲਾਈਜ਼ ਕਰ ਲਓ, ਅਗਲੇ ਦਿਨ ਪਟਿਆਲਾ, ਫਤਿਹਗੜ੍ਹ ਸਾਹਿਬ ਇਹਦੇ ਨੇੜੇ ਤੇੜੇ ਯੂਟੀਲਾਈਜ਼ ਕਰ ਲਓ, ਤਾਂ ਮੇਰਾ ਟਾਈਮ ਬਚ ਜਾਏਗਾ। ਪਰ ਕੋਈ ਸੁਣਨ ਨੂੰ ਤਿਆਰ ਨਹੀਂ ਸੀ। ਨਾ ਜੀ, ਸੰਜੇ ਜੀ ਕਾ ਹੁਕਮ ਹੈ ਜੀ, ਜਾਂ ਦਿੱਲੀ ਲੀਡਰਸ਼ਿਪ ਬਣਾ ਰਹੀ ਹੈ ਜੀ ਪਲੈਨਿੰਗ। ਉਹ ਮੈਂ ਕਿਹਾ ਹੁਣ ਤੁਹਾਨੂੰ ਕਹਿ ਤਾਂ ਸਕਦੇ ਨਹੀਂ, ਤੁਸੀਂ ਫੇਰ ਸਾਨੂੰ ਕਹੋਗੇ। ਅਸੀਂ ਫੇਰ ਉਹ ਸੀਟਾਂ ਜਿੱਤ ਕੇ ਦਿੱਤੀਆਂ ਜਿੱਥੇ ਕੰਵਰ ਸੰਧੂ ਸਾਹਿਬ ਦੋ ਹਜ਼ਾਰ ਕੁਛ ਵੋਟਾਂ ਤੋਂ ਜਿੱਤੇ ਨੇ। ਮੇਰਾ ਪਿੰਡ ਹੈ ਸੁਹਾਲੀ, ਮੇਰੇ ਪਿੰਡ ਚੋਂ ਸਾਢੇ ਸੱਤ ਸੌ ਤੋਂ ਵੱਧ ਵੋਟ ਆਮ ਆਦਮੀ ਪਾਰਟੀ ਨੂੰ ਪਈ ਹੈ। ਬਾਕੀ ਪਿੰਡ ਨੇ ਵੀ ਵੋਟ ਪਾਉਣੀ ਸੀ, ਸਵਾ ਨੌ ਸੌ ਚੋਂ ਅੱਧੇ ਬੰਦੇ ਕਹਿੰਦੇ ਬਾਈ ਤੂੰ ਭੋਲਾ ਆ, ਤੈਨੂੰ ਫੇਰ ਠੱਗਣਗੇ। ਕਹਿੰਦੇ ਤੈਨੂੰ ਟਿਕਟ ਕਿਉਂ ਨਹੀਂ ਦਿੱਤੀ? ਕਹਿੰਦੇ ਤੈਨੂੰ ਫੇਰ ਵਰਤਣਗੇ। ਮੈਂ ਕਿਹਾ ਕੁਛ ਨਹੀਂ ਹੁੰਦਾ, ਵਰਤ ਲੈਣ ਦਿਓ ਬਾਈ ਪਿੰਡ ਵਾਲਿਓ, ਇਸ ਵਾਰੀ ਮੇਰੇ ਕਹਿਣ ਤੇ ਵੋਟ ਪਾ ਦਿਓ ਆਮ ਆਦਮੀ ਪਾਰਟੀ ਨੂੰ। ਫੇਰ ਆਮ ਆਦਮੀ ਪਾਰਟੀ ਨੂੰ ਵੋਟ ਪਈ ਹੈ, ਕੰਵਰ ਸੰਧੂ ਸਾਹਿਬ ਦੀ ਸੀਟ ਨਿਕਲੀ ਹੈ, ਮੀਤ ਹੇਅਰ ਦੀ ਵੀ ਦੋ ਹਜ਼ਾਰ ਚੌਵੀ ਵੋਟਾਂ ਤੋਂ ਸੀਟ ਜਿੱਤਿਆ। ਉਹ ਵੀ ਅਸੀਂ ਕਵਾਂਗੇ ਜੇ ਤੁਹਾਡੇ ਉਲਟ ਹੁੰਦੇ, ਪਰ ਨਹੀਂ, ਆਤਮਾ ਨੇ ਗਵਾਹੀ ਨਹੀਂ ਦਿੱਤੀ। ਦੋ ਹਜ਼ਾਰ ਸਤਾਰਾਂ ਤੋਂ ਲੈ ਕੇ ਤੁਸੀਂ ਦੇਖਦੇ ਆਏ ਹੋ ਕਿਵੇਂ ਕਿਵੇਂ ਫੂਲਕਾ ਸਾਹਿਬ ਨੂੰ ਲਾਇਆ ਜਾਂਦਾ, ਫਿਰ ਲਾਹਿਆ ਜਾਂਦਾ, ਫਿਰ ਉਸ ਤੋਂ ਬਾਅਦ ਫਿਰ ਦੁਬਾਰਾ ਆਪਣੇ ਐਲਓਪੀ Sukhpal Khaira ਨੂੰ ਲਾਇਆ ਜਾਂਦਾ। Sukhpal Khaira ਵਧੀਆ ਕੰਮ ਕਰਦੇ ਆ, ਚਲੋ ਉਹਨਾਂ ਨੇ ਬੈਂਸਾਂ ਨਾਲ ਨੇੜਤਾ ਵਧਾ ਕੇ ਜੋ ਵੀ ਬਿਹਾਈਂਡ ਦਾ ਸੀਨਸ ਗੱਲ ਸੀ, ਪਰ ਗੱਲ ਤਾਂ Punjab ਦੇ ਭਲੇ ਲਈ ਹੋ ਰਹੀ ਸੀ, ਕਿਉਂਕਿ Bains ਬ੍ਰਦਰ ਵੀ ਆਮ ਆਦਮੀ ਪਾਰਟੀ ਦਾ ਹਿੱਸਾ ਹੀ ਸੀ। ਤਾਂ ਪੰਜਾਬੀਆਂ ਨੇ Punjab ਵਾਸਤੇ ਸੋਚਣਾ ਉਦੋਂ ਸ਼ੁਰੂ ਕਰਤਾ ਸੀ ਵੀ ਅੱਜ ਦੇਖਦੇ ਹਾਂ, ਚਲੋ ਉਦੋਂ ਨਹੀਂ ਬੋਲੇ ਜਦੋਂ ਬੋਲਣਾ ਸੀ, ਪਰ ਫਿਰ Sukhpal Khaira ਵੀ ਹਿਡਨ ਵੌਇਸ 'ਚ ਆਪਣੀ ਗੱਲ ਕਰਦੇ ਰਹੇ, ਪਰ ਉਹਨਾਂ ਨੂੰ ਵੀ ਦੇਖ ਲਓ ਜਦੋਂ ਚੰਗਾ ਕੰਮ ਕਰ ਰਹੇ ਸੀ ਕੱਢ ਕੇ ਬਾਹਰ ਮਾਰਿਆ। ਅਸੀਂ ਫੇਰ ਚੁੱਪ ਰਹੇ। ਪਟ- ਆਪਣੇ ਬਠਿੰਡੇ ਕਨਵੈਨਸ਼ਨ ਹੋਈ ਦੋ ਅਗਸਤ ਨੂੰ, ਅਸੀਂ ਉੱਥੇ ਵੀ ਗਏ ਵੀ Punjab ਦੇ ਭਲੇ ਲਈ ਲੋਕ ਹੁਣ Punjabi ਇਕਜੁੱਟ ਹੋਣਾ ਸ਼ੁਰੂ ਹੋ ਗਏ। ਸੋ ਆਪ ਮੀਡੀਆ ਨੂੰ ਮੈਂ ਆਪ ਕਹਿਣਾ ਚਾਹੁੰਦਾ ਕਿ ਅਸੀਂ ਵੀ ਸਾਰੇ Punjab ਚੋਂ ਹੀ ਹਾਂ, ਅਸੀਂ ਇਸੇ ਸਰਹੱਦ ਦੇ ਵਿੱਚ ਰਹਿੰਦੇ ਹਾਂ, ਇਸੇ ਦੇਸ਼ 'ਚ ਰਹਿੰਦੇ ਹਾਂ। ਦਿੱਲੀ ਵਾਲਿਆਂ 'ਚ ਕੋਈ ਫੁੱਟ ਉਹਨਾਂ ਦਿਨਾਂ 'ਚ ਵੀ ਨਹੀਂ ਦੇਖੀ ਗਈ। ਕਦੀ ਸੰਜੇ ਨੇ ਦੁਰਗੇਸ਼ ਵਿਰੁੱਧ ਨਹੀਂ ਬੋਲਿਆ, ਦੁਰਗੇਸ਼ ਨੇ ਸੰਜੇ ਵਿਰੁੱਧ ਨਹੀਂ ਬੋਲਿਆ। Kejariwal ਨੇ ਸੰਜੇ ਦੁਰਗੇਸ਼ ਨੂੰ ਆਪਣੇ ਲਾਡਲੇ ਬੱਚੇ ਬਣਾ ਕੇ ਅੱਜ ਵੀ ਰੱਖਿਆ ਹੋਇਆ। ਸੰਜੇ Singh ਨੂੰ ਉੱਥੇ ਰਾਜ ਸਭਾ ਦਾ ਮੈਂਬਰ ਬਣਾਤਾ, ਦੁਰਗੇਸ਼ ਪਾਠਕ ਉੱਥੇ ਬੈਠਾ ਅੱਜ ਵੀ Punjab ਚਲਾ ਰਿਹਾ। ਪਰ ਸਾਡੇ ਪੰਜਾਬੀਆਂ ਨੇ ਸਿਰ ਨਹੀਂ ਜੋੜੇ। ਸਾਡੇ ਪੰਜਾਬੀਆਂ ਨੇ ਚਾਹੇ name it, even Mister Phoolka ਔਰ Mister Kanwar Sandhu, Mister Khaira, few of them they tried ਕਿ ਆਓ ਯਾਰ ਸਿਰ ਜੋੜ ਲਈਏ। ਇੱਕ ਅੱਧੇ ਨੂੰ ਕੋਈ ਨਾ ਕੋਈ ਪ੍ਰਲੋਭਨ ਲਾਲਚ ਦਿੱਲੀ ਦਈ ਰੱਖਦੀ ਸੀ, ਓਏ ਆਪਕੋ ਤਾਂ ਹਮ ਦੇਖਤੇ हैं ਕੁਝ ਔਰ ਦੇ ਬਣਾਨਾ ਚਾਹਤੇ हैं। ਸਾਡੇ ਪੰਜਾਬੀਆਂ ਨੇ ਸਿਰ ਨਹੀਂ ਜੋੜਿਆ ਤੇ ਉਹੀ ਜਿਹੜੀ ਫੁੱਟ ਪਾਓ ਤੇ ਰਾਜ ਕਰੋ ਦੀ ਰਾਜ ਰਾਜਨੀਤੀ ਤਹਿਤ Punjabi ਅਸੀਂ ਵੰਡੇ ਰਹੇ ਸਾਡੇ ਲੀਡਰ, ਤੇ ਅੱਜ ਜਿਹੜੇ ਹਾਲਾਤ ਨੇ Punjab ਦੇ ਵਿੱਚ ਉਹ ਤੁਸੀਂ ਦੇਖ ਰਹੇ ਹੋ। ਹੁਣ ਸਾਡੇ ਜਿਹੜੇ ਮੇਰੇ ਐਂਡ ਮੈਂ ਕਿਉਂਕਿ ਕੈਨੇਡਾ ਰਹਿ ਕੇ ਆਇਆ, ਬਾਈ ਰੋਡ ਮੈਂ ਚਾਰ ਹਜ਼ਾਰ ਕਿਲੋਮੀਟਰ ਦਾ ਸਫ਼ਰ ਉੱਥੇ ਕੀਤਾ ਆ, ਤੇ ਉੱਥੇ ਲੋਕਾਂ ਨੂੰ ਮਿਲ ਕੇ ਲੋਕੀ ਕੀ ਸੋਚਦੇ ਆ, ਐਨ ਆਰ ਆਈ ਕੀ ਸੋਚਦੇ ਆ, ਪੰਜਾਬੀਆਂ ਦਾ ਤਾਂ ਪਤਾ ਵੀ Punjabi ਜਿਹੜੇ ਹੈਗੇ ਆ ਉਹ ਕਨਫਿਊਜ਼ਡ ਨੇ, ਕੀ ਕਰੀਏ, ਕਿਉਂਕਿ ਦੁੱਧ ਦਾ ਸੜਿਆ ਲੱਸੀ ਨੂੰ ਫੂਕਾਂ ਮਾਰ ਕੇ ਪੀਂਦਾ, ਵਨਸ ਬਿਟਨ ਟਵਾਈਸ ਸ਼ਾਈ।
ਉਹ ਵਾਲੇ ਹਾਲਾਤ ਦੇ ਵਿੱਚ ਅੱਜ ਜੋ ਆਮ ਆਦਮੀ ਪਾਰਟੀ ਦਾ ਪਤਨ ਹੋ ਰਿਹਾ ਸੀ, ਉਹਦੇ ਵਿੱਚ ਵੀ jassi jasraj ਨੇ Arvind Kejariwal ਤੇ Bhagwant Mann ਨੂੰ ਸਤਾਰਾਂ ਜਨਵਰੀ ਨੂੰ ਮੇਲ ਲਿਖੀ ਹੈ ਕਿ ਤੁਸੀਂ ਆ ਕੇ ਸਾਡੀ ਜਿਹੜੇ ਸਾਡੇ ਵਲੰਟੀਅਰਸ ਦੇ ਕੁਐਸਚਨ ਨੇ, ਜਿਹੜੇ ਸਾਡੇ ਕੁਐਸਚਨ ਨੇ, ਉਹਨਾਂ ਦਾ ਜਵਾਬ ਦੇ ਦਿਓ। ਤੁਸੀਂ ਇੱਥੇ ਆਉਣਾ ਆ ਬਰਨਾਲੇ ਰੈਲੀ ਤੇ, ਅਸੀਂ ਤੁਹਾਨੂੰ ਸਤਾਰਾਂ ਤਰੀਕ ਨੂੰ ਮੇਲ ਲਿਖ ਰਹੇ ਹਾਂ, ਵੀਹ ਤਰੀਕ ਨੂੰ ਤੁਹਾਡੀ ਰੈਲੀ ਹੈ, ਇੱਕੀ ਤਰੀਕ ਤੱਕ ਦਾ ਤੁਹਾਡੇ ਕੋਲ ਸਮਾਂ ਆ। ਜੇ ਤੁਸੀਂ ਆ ਜਾਂਦੇ ਹੋ, ਸਾਡੇ ਨਾਲ ਗੱਲ ਕਰਦੇ ਹੋ, ਸਾਡੇ ਪ੍ਰਸ਼ਨਾਂ ਦਾ ਸੰਤੁਸ਼ਟੀਜਨਕ ਉੱਤਰ ਦਿੰਦੇ ਹੋ ਤੇ ਸੰਜੇ ਦੁਰਗੇਸ਼ ਨੂੰ ਬਣਦੀ ਸਜ਼ਾ ਦੇਣ ਨੂੰ ਤਿਆਰ ਹੋ, ਤਾਂ ਅਸੀਂ ਆਮ ਆਦਮੀ ਪਾਰਟੀ ਦੇ ਵਿੱਚ ਰਹਿਣ ਬਾਰੇ ਸੋਚ ਸਕਦੇ ਹਾਂ, ਨਹੀਂ ਤਾਂ ਮੈਂ ਅਸਤੀਫਾ ਦਊਂਗਾ। ਤੁਸੀਂ ਦੇਖ ਲਓ ਵੀ ਜੁਰਤ ਇਹਨਾਂ ਦੀ, ਹਾਈ ਹੈਡਡਨੈਸ ਜਿਹੜਾ ਕਹਿੰਦੇ ਆ, ਪਾਵਰ ਦਿਮਾਗ ਨੂੰ ਚੜ੍ਹੀ ਹੋਈ ਹੈ। ਐਡੇ ਪਤਨ ਦੇ ਹਾਲਾਤਾਂ ਦੇ ਵਿੱਚ ਨਾ Kejariwal ਨਾ Bhagwant, ਕਿਸੇ ਦਾ ਫੋਨ ਨਹੀਂ ਆਇਆ। ਕਿਹਦਾ ਫੋਨ ਆਉਂਦਾ? ਜਿਹੜੇ ਉਹ ਅਹੁਦੇਦਾਰ ਨੇ, ਅਹੁਦੇਦਾਰਾਂ ਕੋਲ ਵਿਚਾਰਿਆਂ ਕੋਲ ਪਾਵਰ ਕਿੰਨੀ ਕੁ ਹੁੰਦੀ ਹੈ। ਜੱਸੀ ਬਾਈ ਨਾ ਜਾਈਂ ਬਾਈ, ਤੇਰੇ ਕਰਕੇ ਥੋੜ੍ਹੀ ਉਮੀਦ ਜਿਉਂਦੀ ਹੈ ਬਾਈ, ਆਪਾਂ ਸਾਂਭ ਲਾਂਗੇ, ਆਪਾਂ ਕਰ ਲਾਂਗੇ। ਵਲੰਟੀਅਰਸ, ਹਜ਼ਾਰਾਂ ਵਲੰਟੀਅਰਸ ਦਾ ਫੋਨ ਆਇਆ। ਇੱਕੀ ਤੋਂ ਬਾਅਦ ਅੱਜ ਅਠਾਈ ਉਨੱਤੀ ਨੂੰ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ। ਉਹ ਕਹਿੰਦੇ ਬਾਈ ਰੁਕ ਜਾ, ਅਸੀਂ ਗੱਲ ਕਰ ਰਹੇ ਹਾਂ। ਮੈਂ ਕਿਹਾ ਤੁਸੀਂ ਦੇਖ ਲਿਓ, ਲਾ ਲਿਓ ਜ਼ੋਰ। ਉਹ ਬੰਦੇ ਕਦੀ ਵੀ Punjab ਦੇ ਹਿੱਤ ਵਿੱਚ ਜੇ ਸਿਰ ਨਿਵਾਉਣਾ ਪੈ ਜੇ, ਜੇ ਆਪਣੀ ਗਲਤੀ ਮੰਨਣੀ ਪੈ ਜੇ, ਤਾਂ ਕੋਈ ਗੁਨਾਹ ਨਹੀਂ ਹੁੰਦਾ। ਪਰ ਨਾ Bhagwant ਨੇ ਤਾਂ Kejariwal ਨੇ ਸਾਨੂੰ ਇੱਕ ਵਾਰ ਅਪਰੋਚ ਨਹੀਂ ਕੀਤਾ। ਅੱਜ ਅਸੀਂ ਹਾਰ ਕੇ jassi jasraj ਮੈਂ ਅਸਤੀਫਾ ਦੇ ਰਿਹਾ ਆਮ ਆਦਮੀ ਪਾਰਟੀ ਦੇ ਸਾਰੀਆਂ ਜੋ ਵੀ ਮੈਨੂੰ ਕੋਈ ਅਹੁਦੇ ਸੀ, ਸਾਰੀਆਂ ਚੀਜ਼ਾਂ ਤੋਂ, ਪ੍ਰਾਇਮਰੀ ਮੈਂਬਰਸ਼ਿਪ ਤੋਂ ਅਸਤੀਫਾ ਦਿੰਦਾ। ਤੇ ਆਮ ਆਦਮੀ ਪਾਰਟੀ ਤੇ Arvind Kejariwal ਨੂੰ ਮੈਂ ਆਗਾਹ ਕਰਦਾ ਤੇ ਵਾਰਨ ਕਰਦਾ ਕਿ ਮੇਰੇ ਗੀਤ ਇਨਕਲਾਬ ਤੇ ਇਨਕਲਾਬ ਟੂ, ਉਹਨਾਂ ਦੀ ਇੱਕ ਲਾਈਨ ਵੀ ਤੁਸੀਂ ਆਪਣੀ ਕਿਸੇ ਕੰਪੇਨਿੰਗ ਦੇ ਵਿੱਚ ਨਹੀਂ ਚਲਾਓਗੇ। ਜੇ ਤੁਸੀਂ ਚਲਾਓਗੇ ਤਾਂ ਸਾਡੀ ਜਸਰਾਜ ਰਿਕਾਰਡਸ ਕੰਪਨੀ, ਅਸੀਂ ਪੰਜ ਪੰਜ ਕਰੋੜ ਰੁਪਏ ਦਾ ਇੱਕ ਵਾਰ ਜੇ ਤੁਸੀਂ ਪਲੇ ਕੀਤਾ ਸਾਡਾ ਗਾਣਾ ਕਿਤੇ ਵੀ, ਅਸੀਂ ਤੁਹਾਡੇ ਤੇ ਦਾਅਵਾ ਠੋਕਾਂਗੇ। ਸਾਡੀ ਪਿਓਰਿਟੀ ਆਫ ਲਿਰਿਕਸ, ਸਾਡੀ ਪਿਓਰਿਟੀ ਜਿਹੜੀ ਸਾਡੀ ਆਤਮਾ ਦੀ ਜਿਹੜੇ ਬੋਲ ਲਿਖੇ ਗਏ ਨੇ, ਜਿਹੜੀ ਅਸੀਂ ਆਪਣੀ ਆਵਾਜ਼ ਦਿੱਤੀ ਹੈ, ਜਿਹੜੀ ਆਪਣੀ ਸਪੀਚ ਦਿੱਤੀ ਹੈ, ਜਿਹੜਾ ਮਿਊਜ਼ਿਕ ਦਿੱਤਾ, ਉਹਦੇ ਤੁਸੀਂ ਹੁਣ ਗਾਂਹ ਹੱਕਦਾਰ ਨਹੀਂ। ਤੇ ਸਾਡੀ ਅਸੀਂ ਇੱਕ ਗਦਰ ਫੈਡਰੇਸ਼ਨ ਬਣਾਈ ਹੈ, ਕਿਉਂਕਿ Kejariwal ਤੋਂ ਪੀੜਤ ਲੋਕ ਉਹ ਹੁਣ ਫਿਰ ਛਾਂ ਲੱਭਦੇ ਫਿਰਦੇ ਆ, ਜਿਹੜੇ ਹੰਭਲਾ ਮਾਰਨਾ ਚਾਹੁੰਦੇ ਆ ਐਨ ਆਰ ਆਈ, ਜਿਹੜੇ ਇੱਥੋਂ ਦੇ ਲੋਕ ਹੰਭਲਾ ਮਾਰਨਾ ਚਾਹੁੰਦੇ ਆ, ਜਿਹੜੇ ਵਲੰਟੀਅਰ ਜਿਹੜੇ ਠੱਗੇ ਹੋਏ ਨੇ, ਉਹ ਸਾਰੇ ਹੰਭਲਾ ਮਾਰਨਾ ਚਾਹੁੰਦੇ ਆ ਕਿ ਆਓ ਯਾਰ Punjab ਨੂੰ ਇੱਕ ਨਵੀਂ ਨਿਹਾਰ ਦਈਏ।
ਇੱਥੇ ਤੁਹਾਨੂੰ ਇਹ ਵੀ ਦੱਸ ਦਈਏ ਕਿ ਇਸ ਤੋਂ ਪਹਿਲਾਂ ਦਾਖਾ ਤੋਂ ਵਿਧਾਇਕ ਐਚ ਐਸ ਫੂਲਕਾ ਤੇ ਸਾਬਕਾ ਵਿਰੋਧੀ ਧਿਰ ਦੇ ਆਗੂ Sukhpal Singh Khaira ਤੇ ਵਿਧਾਇਕ ਮਾਸਟਰ ਬਲਦੇਵ Singh ਵੀ ਆਪ ਦੀ ਮੁੱਢਲੀ ਮੈਂਬਰਸ਼ਿਪ ਤੋਂ ਅਸਤੀਫਾ ਦੇ ਚੁੱਕੇ ਹਨ ਤੇ ਹੁਣ jassi jasraj ਦੇ ਅਸਤੀਫੇ ਨਾਲ ਆਮ ਆਦਮੀ ਪਾਰਟੀ ਲਗਾਤਾਰ ਟੁੱਟਦੀ ਦਿਖਾਈ ਦੇ ਰਹੀ ਹੈ। Bureau report, Global Punjab T V.